ਨਰਾਤਿਆਂ ਦੇ ਦਿਨਾਂ ਦੇ ਵਿੱਚ ਵਾਨਰ ਸੈਨਾ ਦੇ ਨਾਮ ਤੇ ਹਨੂਮਾਨ ਜੀ ਦਾ ਸਰੂਪ ਧਾਰਨ ਕਰ ਮਾਨ ਮਰਿਆਦਾ ਦਾ ਘਾਣ ਕਰਨ ਵਾਲਿਆਂ ਦੇ ਖਿਲਾਫ ਅੰਮ੍ਰਿਤਸਰ ਵਿਖੇ ਸਨਾਤਨ ਧਰਮ ਅਤੇ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਆਗੂਆਂ ਦੇ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੁਰਗਿਆਣਾ ਕਮੇਟੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਨੇ ਇਸ ਮੌਕੇ ਕਿਹਾ ਕਿ ਇਹਨਾਂ ਲੋਕਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਨਾ ਤਾਂ ਮਾਨ ਮਰਿਆਦਾ ਦਾ ਖਿਆਲ ਰੱਖਦੇ ਨੇ, ਨਾ ਹੀ ਇਹਨਾਂ ਨੂੰ ਧਰਮ ਬਾਰੇ ਕੋਈ ਜਾਣਕਾਰੀ ਹੁੰਦੀ ਹੈ। ਇਸ ਮੌਕੇ ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਨਿਲ ਜੀ ਮਹਾਰਾਜ ਅਤੇ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਆਗੂ ਲੱਕੀ ਵੈਦ ਅਤੇ ਸਨਾਤਨ ਧਰਮ ਆਗੂਆਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।
ਹਾਂਜੀ ਗੁਰੂ ਜੀ, ਕੀ ਇਹ ਜਿਹੜਾ ਹੱਥ ਤੁਸੀਂ ਫੜਿਆ ਲੈਟਰ ਜਿਹਾ?
ਇਹ ਜੀ ਮੰਗ ਪੱਤਰ ਦਿੱਤਾ ਸੀ ਮੈਂ ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ, ਜਨਰਲ ਸੈਕਟਰੀ ਨੂੰ ਤੇ ਸ਼੍ਰੀ ਵੱਡੇ ਹਨੂਮਾਨ ਜੀ ਦੇ ਮੰਦਿਰ ਦੇ ਜਿਹੜੇ ਚੇਅਰਮੈਨ ਹੈਗੇ ਨੇ ਡਾਕਟਰ ਰਕੇਸ਼ ਜੀ, ਵਾਈਸ ਚੇਅਰਮੈਨ ਹੈਗੇ ਸੋਮਦੇਵ ਜੀ, ਉਹਨਾਂ ਨੂੰ ਮੈਂ ਇਹ ਮੰਗ ਪੱਤਰ ਦਿੱਤਾ ਸੀ ਕਿ ਇਹ ਜਿਹੜੇ ਬਾਹੂਬਲੀ ਬਣ ਰਹੇ ਆ, ਇਹਨਾਂ ਤੇ ਬੈਨ ਕੀਤਾ ਜਾਵੇ ਤੇ ਮਰਿਆਦਾ ਮੁਤਾਬਕ ਬਣਨ ਸਾਰੇ, ਮਰਿਆਦਾ ਤੋਂ ਬਾਹਰ ਨਾ ਜਾਵੇ। ਜੇ ਕੋਈ ਮਰਿਆਦਾ ਤੋਂ ਬਾਹਰ ਜਾਂਦਾ ਆ ਤੇ ਇਹਨਾਂ ਤੇ ਕਾਰਵਾਈ ਕਰਾਈ ਜਾਵੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਪੁਲਿਸ ਨੂੰ ਅਸੀਂ ਵਿਗਿਆਪਨ ਦਿੱਤਾ ਆ, ਪੁਲਿਸ ਵੱਲੋਂ ਅਜੇ ਕੋਈ ਮੈਸੇਜ ਨਹੀਂ ਆਇਆ।
ਮੰਦਰ ਕਮੇਟੀ ਨਾਲ ਗੱਲ ਹੋਈ ਦੁਰਗਿਆਣਾ ਮੰਦਰ ਦੀ?
ਹਾਂ, ਮੰਦਰ ਕਮੇਟੀ ਨਾਲ ਸਾਡੀ ਗੱਲ ਚੱਲਦੀ ਪਈ ਆ। ਮੰਦਰ ਕਮੇਟੀ ਫਿਲਹਾਲ ਕੋਈ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਕੋਈ ਕੁਛ ਨਹੀਂ ਕੀਤਾ ਉਹਨਾਂ ਨੇ, ਨਾ ਹੀ ਸੰਤ ਸਮਾਜ ਨੇ ਪਰਮਿਸ਼ਨ ਦਿੱਤੀ, ਨਾ ਹੀ ਦੁਰਗਿਆਣਾ ਕਮੇਟੀ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਆ।
ਇਹ ਸ਼ਰਧਾ ਕੀ ਹੁੰਦੀ ਹੈ ਜਦੋਂ ਇਹ ਚੀਜ਼ਾਂ ਆਪਾਂ ਬਣਦੇ ਆ, ਸੈਨਾ ਬਣਦੇ ਆ ਬਜਰੰਗੀ, ਇਹ ਵਰਤਣੇ ਚਾਹੀਦੇ ਹਥਿਆਰ?
ਸੈਨਾ ਬਣਨ ਜੀ, ਅਸੀਂ ਤੇ ਵੀ ਇਹੋ ਗੱਲ ਕਹਿੰਦੇ, ਸੈਨਾ ਬਣਨ, ਹਨੂਮਾਨ ਨਾ ਬਣਨ। ਜਦੋਂ ਸ਼੍ਰੀ ਹਨੂਮਾਨ ਜੀ ਕਿਉਂ ਬਣਨ ਜੀ, ਕਿਸੇ ਦੇਵੀ ਦੇਵਤੇ ਦਾ ਕਿਉਂ ਰੂਪ ਧਾਰਨਾ? ਜਦੋਂ ਸੈਨਾ ਹੈਗੀ, ਸੈਨਾ ਬਣਨ।
ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ। ਜਿਹੜਾ ਮਸਲਾ ਵਾ ਜੀ, ਜਿਹੜੀ ਬਜਰੰਗੀ ਸੈਨਾ ਦਾ ਜਿਹੜਾ ਮਸਲਾ ਵਾ, ਸ਼੍ਰੀ ਸ਼੍ਰੀ 1008 ਅਸ਼ਨੀਲ ਜੀ ਮਹਾਰਾਜ ਨੇ ਜਿਹੜਾ ਮੁੱਦਾ ਚੁੱਕਿਆ ਵਾ, ਉਹ ਬਹੁਤ ਹੀ ਵਧੀਆ ਵਾ, ਕਿਉਂਕਿ ਵੇਖਿਆ ਜਾ ਰਿਹਾ ਵਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ ਹਨੂਮਾਨ ਜੀ ਦਾ ਜਿਹੜਾ ਸਰੂਪ ਬਣ ਸਕਦਾ। ਪਹਿਲੀ ਗੱਲ ਤੇ ਮੈਂ ਕਹਿਣਾ ਚਾਹਾਂਗਾ ਕਿ ਵੀ ਹਨੂਮਾਨ ਜੀ ਦਾ ਜਿਹੜਾ ਸਰੂਪ ਆ ਨਾ, ਉਹ ਕੋਈ ਵੀ ਨਹੀਂ ਬਣ ਸਕਦਾ, ਸਿਰਫ ਬਜਰੰਗੀ ਸੈਨਾ ਦਾ ਤੁਸੀਂ ਰੂਪ ਧਾਰਨ ਕਰ ਸਕਦੇ। ਵੀ ਹੁਣ ਹੋ ਕੀ ਰਿਹਾ ਵਾ ਕਿ ਕੁਛ ਜਿਹੜੀਆਂ ਵਾ ਫਾਈਬਰ ਸੂਟਸ ਜਿਹੜੇ ਪਾ ਰਹੇ ਆ ਔਰ ਥੱਲੇ ਜਿਹੜੇ ਉਹਨਾਂ ਦੇ ਬੂਟ ਹੁੰਦੇ ਆ, ਚਮੜੇ ਵਾਲੇ ਹੁੰਦੇ ਆ। ਔਰ ਜਿਹੜਾ ਮਹਾਰਾਜ ਦਾ ਜਿਹੜਾ ਸਰੂਪ ਹੈਗਾ ਵਾ, ਉਹ ਤੁਸੀਂ ਵੇਖੋ, ਚਲੋ ਆਪਾਂ ਹੁਣ ਕਹਿਣਾ ਨਹੀਂ ਚਾਹੁੰਦੇ ਹੈਗੇ ਕਿ ਵੀ ਸਰੂਪ ਵੀ ਤੁਸੀਂ ਵੇਖੋ ਕਿਹੜਾ ਬਣਾ ਦਿੱਤਾ ਹੋਇਆ ਉਹਨਾਂ ਨੇ। ਹਨੂਮਾਨ ਜੀ ਜਿਹੜਾ ਵਾਲਮੀਕੀ ਰਮਾਇਣ ਦੇ ਅਨੁਸਾਰ ਹੈਗਾ, ਜੇ ਆਪਾਂ ਵਾਲਮੀਕੀ ਮਹਾਰਾਜ ਦੀ ਰਮਾਇਣ ਪੜ੍ਹੀਏ ਤੇ ਜੇ ਇਹਨਾਂ ਕੋਲ ਮੈਂ ਪ੍ਰਸ਼ਨ ਇੱਕ ਕਰਨਾ ਚਾਹੁੰਦਾ ਵਾਂ ਕਿ ਮੈਨੂੰ ਜੇ ਤੁਸੀਂ ਇੰਨੇ ਸਾਲ ਤੋਂ ਜਿਹੜਾ ਤੁਸੀਂ ਬਜਰੰਗੀ ਸੈਨਾ ਕਰ ਰਹੇ ਆ ਜਾਂ ਹਨੂਮਾਨ ਸੈਨਾ ਤੁਸੀਂ ਬਣਾ ਰਹੇ ਆ, ਮੈਨੂੰ ਇੱਕ ਚੀਜ਼ ਦਾ ਜਵਾਬ ਦੇਵੋ ਕਿ ਹਨੂਮਾਨ ਜੀ ਵਾਨਰ ਸੀਗੇ ਜਾਂ ਬੰਦਰ ਸੀਗੇ, ਮੈਨੂੰ ਇਸ ਗੱਲ ਦਾ ਹੀ ਜਵਾਬ ਦੇ ਦਿਓ। ਔਰ ਦੂਸਰੀ ਜਿਹੜੀ ਗੱਲ ਆ ਕਿ ਤੁਸੀਂ ਬਾਣੇ ਪਾ ਪਾ ਕੇ ਤੇ ਲੋਕਾਂ ਦੇ ਘਰ ਜਾਂਦੇ ਆ, ਔਰ ਮਹਾਰਾਜ ਜੀ ਨੇ ਇੱਕ ਬਹੁਤ ਵਧੀਆ ਜਿਹੜਾ ਇੱਕ ਮੈਸੇਜ ਦਿੱਤਾ ਵਾ, ਔਰ ਜਿਹੜੀ ਅਸੀਂ ਜਥੇਬੰਦੀ ਵੱਲੋਂ ਇੱਕ ਬਹੁਤ ਪ੍ਰਸ਼ੰਸਾ ਕਰਦੇ ਆ ਕਿ ਵੀ ਦੇਵੀ ਦੇਵਤਿਆਂ ਦੇ ਸਰੂਪ ਪਾ ਕੇ ਜਿਹੜਾ ਸ਼ਹਿਰ ਦੇ ਵਿੱਚ ਤੁਸੀਂ ਵੇਖੋ ਪੂਰੇ ਗੰਦਗੀ ਦੇ ਅੰਬਾਰ ਲੱਗੇ ਪਏ ਆ, ਔਰ ਉਸੇ ਹੀ ਜਿਹੜੇ ਉਹ ਪੁਸ਼ਾਕਾਂ ਪਾ ਕੇ ਜਿਹੜਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ ਆ ਔਰ ਉਸੇ ਤਰ੍ਹਾਂ ਹੀ ਮੁੜ ਕੇ ਉਹ ਮੰਦਿਰ ਦੇ ਵਿੱਚ ਆ ਜਾਂਦੇ ਆ। ਔਰ ਵੇਖਿਆ ਜਾ ਰਿਹਾ ਵਾ ਕਿ ਜਿਹੜਾ ਇਹ ਧਾਰਮਿਕ ਵਿਸ਼ਾ ਸੀਗਾ ਔਰ ਜਿਹੜਾ ਹੁਣ ਦੇ ਸਮੇਂ ਤੇ ਵੇਖਿਆ ਜਾਵੇ ਕਿ ਇਹ ਜਿਹੜਾ ਸਿਰਫ ਤੇ ਸਿਰਫ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਲਿੱਤਾ ਜਾ ਰਿਹਾ ਵਾ। ਔਰ ਕਈ ਐਸੇ ਨਸ਼ੇੜੀ ਲੋਕ ਜਿਹੜੇ ਆ, ਉਹ ਜਿਹੜੇ ਵਿੱਚ ਜਿਹੜੇ ਸੈਨਾ ਦੇ ਰੂਪ ਦੇ ਵਿੱਚ ਬਣੇ ਹੁੰਦੇ ਆ, ਜੋ ਬਹੁਤ ਹੀ ਨਿੰਦਣਯੋਗ ਗੱਲ ਆ। ਔਰ ਪਿਛਲੇ ਸਮੇਂ ਤੋਂ ਮਹਾਰਾਜ ਜੀ ਦੇ ਸਾਨਿਧਿ ਦੇ ਵਿੱਚ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ ਜਿਹੜਾ ਕਿ ਮੁੱਦੇ ਚੁੱਕੇ ਜਾ ਰਹੇ ਆ ਕਿ ਵੀ ਰਾਮਲੀਲਾ ਜਿਹੜੀ ਆ ਰਹੀ ਸੀਗੀ, ਰਾਮਲੀਲਾ ਦੇ ਵਿੱਚ ਜਿਹੜੇ ਅਸ਼ਲੀਲ ਜਿਹੜੇ ਨ੍ਰਿਤ ਹੋਏ ਜਾਂਦੇ ਸੀ, ਡਾਂਸ ਹੁੰਦੇ ਸੀਗੇ, ਉਹਦਾ ਵੀ ਅਸੀਂ ਵਿਰੋਧ ਕਰਦੇ ਸੀਗੇ। ਔਰ ਉਸ ਤੋਂ ਬਾਅਦ ਇੱਕ ਲਹਿਰ ਜਿਹੀ ਬਣ ਗਈ, ਜਿਹੜਾ ਕਈਆਂ ਤੇ ਕਾਨੂੰਨੀ ਕਾਰਵਾਈਆਂ ਵੀ ਹੋਈਆਂ। ਔਰ ਪਿਛਲੇ ਸਮੇਂ 'ਚ ਜੇ ਇੰਨੇ ਹੀ ਹਨੂਮਾਨ ਭਗਤ ਆ, ਜੇ ਇੰਨੇ ਹੀ ਪ੍ਰਭੂ ਸ਼੍ਰੀ ਰਾਮ ਦੇ ਭਗਤ ਆ, ਤੇ ਮੈਂ ਇਹਨਾਂ ਕੋਲ ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਜਿਸ ਵੇਲੇ ਆਦਿ ਪੁਰਸ਼ ਆਈ ਸੀਗੀ, ਕਿਹੜਾ ਸੰਗਠਨ ਜਿਹੜਾ ਉੱਠ ਕੇ ਖੜਾ ਹੋਇਆ? ਕਿਹੜੀ ਬਜਰੰਗੀ ਸੈਨਾ ਦਾ ਜਿਹੜਾ ਮੁਖੀ ਸੀਗਾ, ਉਹ ਉੱਠ ਕੇ ਖੜਾ ਹੋਇਆ? ਕਿ ਸਿਰਫ ਜਿਹੜੀ ਸਾਡੀ ਹਨੂਮਾਨ ਜੀ ਦੇ ਪ੍ਰਤੀ ਜਿਹੜੀ ਸ਼ਰਧਾ ਵਾ, ਉਹ ਸਿਰਫ ਤੇ ਸਿਰਫ ਜਿਹੜੀ ਆ ਸਿਰਫ ਨਰਾਤਿਆਂ ਦੇ ਵਿੱਚ ਸ਼ੁਰੂ ਹੁੰਦੀ ਆ? ਉਸ ਸਮੇਂ ਦੇ ਵਿੱਚ ਜਿੰਨਾ ਸੰਘਰਸ਼ ਅਸ਼ਨੀਲ ਜੀ ਮਹਾਰਾਜ ਜੀ ਨੇ ਕੀਤਾ ਔਰ ਜਥੇਬੰਦੀ ਵੱਲੋਂ ਕੀਤਾ ਗਿਆ, ਮੈਂ ਨਹੀਂ ਸਮਝਦਾ ਕਿ ਵੀ ਹੋਰ ਕਿਸੇ ਨੇ ਵੀ ਉਹ ਚੀਜ਼ ਸੰਘਰਸ਼ ਕੀਤਾ। ਚਲੋ ਅਸੀਂ ਨਹੀਂ ਕਹਿੰਦੇ, ਅਸੀਂ ਸਮਰੱਥ ਨਹੀਂ ਇਸ ਸਮੇਂ ਦੇ, ਪਰ ਮਹਾਰਾਜ ਕਰਨ ਕਰਵਾਉਣ ਵਾਲਾ ਵਾ ਔਰ ਮਹਾਰਾਜ ਦੀ ਕਿਰਪਾ ਨਾਲ ਸਫਲਤਾ ਵੀ ਸਾਨੂੰ ਹਾਸਲ ਹੋਈ। ਉਹਦੇ ਵਿੱਚ ਕੀ ਸੀਗਾ? ਉਹਦੇ ਵਿੱਚ ਹਨੂਮਾਨ ਜੀ ਦਾ ਜਿਹੜਾ ਉਹਨਾਂ ਦਾ ਸਵਰੂਪ ਸੀਗਾ, ਔਰ ਨਾਲ ਪ੍ਰੋਪਰ ਪੂਰੀ ਛੇੜਛਾੜ ਕੀਤੀ ਗਈ ਸੀਗੀ। ਉਹਨਾਂ ਦੇ ਕੇਸ਼ਾਂ ਨੂੰ ਵਿਗਾੜਿਆ ਗਿਆ, ਉਹਨਾਂ ਦੀ ਸਾਰੀ ਵੇਸ਼ਭੂਸ਼ਾ ਵਿਗਾੜੀ ਗਈ, ਉਹਨਾਂ ਦੀ ਜਿਹੜੀ ਪੂਛ ਸੀਗੀ ਉਹਨੂੰ ਵਿਗਾੜਿਆ ਗਿਆ, ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜਾ ਚਮੜੇ ਦੇ ਬੂਟ ਪਵਾਏ ਗਏ, ਉਹਨਾਂ ਨੂੰ ਬੈਲਟ ਲਵਾਈ ਗਈ। ਔਰ ਉਹਦੇ ਵਿੱਚ ਹੋਰ ਕੀ ਸੀਗਾ ਕਿ ਜਦੋਂ ਮਾਤਾ ਸੀਤਾ ਨੂੰ ਜਦੋਂ ਉਸ ਵੇਲੇ ਭੇਂਟਾਂ ਕਰਦੇ ਆ, ਉਹ ਜਿਹੜਾ ਇੱਕ ਜਿਹੜਾ ਉਹ ਕਿਉਂਕਿ ਸਾਡੀ ਸੰਸਕ੍ਰਿਤੀ ਵਿੱਚ ਪ੍ਰਣਾਮ ਸੀਗਾ ਔਰ ਉਸ ਵੇਲੇ ਉਹ ਕ੍ਰਿਸਚਨ ਜਿਹੜਾ ਸਲੂਟ ਕਰਦੇ ਆ, ਉਸ ਤਰੀਕੇ ਨਾਲ ਉਹਨਾਂ ਨੇ ਸਲੂਟ ਕੀਤਾ। ਭਗਵਾਨ ਰਾਮ ਦਾ ਜਿਹੜਾ ਸਵਰੂਪ ਨਾਲ ਛੇੜਛਾੜ ਕੀਤੀ ਗਈ, ਮਾਤਾ ਸੀਤਾ ਦੇ ਸਵਰੂਪ ਦੇ ਨਾਲ ਛੇੜਛਾੜ ਕੀਤੀ ਗਈ, ਕਿ ਉਸ ਸਮੇਂ ਇਹਨਾਂ ਦੀਆਂ ਧਾਰਮਿਕ ਭਾਵਨਾ ਆਹਤ ਨਹੀਂ ਹੋ ਰਹੀਆਂ ਸੀਗੀਆਂ? ਅੱਜ ਜਦੋਂ ਇਹ ਮੁੱਦਾ ਆ ਰਿਹਾ ਵਾ, ਕਿਉਂਕਿ ਜਿਹੜਾ ਹਨੂਮਾਨ ਜਿਹੜੀ ਆ ਲੰਗੂਰ ਮੇਲਾ ਲੱਗਦਾ ਵਾ, ਇਹ ਸਿਰਫ ਤੇ ਸਿਰਫ ਅੰਮ੍ਰਿਤਸਰ ਜਾਂ ਪੰਜਾਬ ਦਾ ਹੀ ਨਹੀਂ ਹੈਗਾ, ਇਹ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਇਹ ਸੰਦੇਸ਼ ਜਾਂਦਾ ਵਾ ਔਰ ਹਰ ਦੁਨੀਆ ਦੇ ਲੋਕ ਵੇਖਦੇ ਆ। ਔਰ ਕਿਤੇ ਨਾ ਕਿਤੇ ਜਿਹੜਾ ਸਨਾਤਨ ਦਾ ਜਿਹੜਾ ਮਜ਼ਾਕ ਉਡਾਇਆ ਜਾ ਰਿਹਾ ਵਾ, ਇਹ ਬਿਲਕੁਲ ਹੀ ਨਾਕਾਬਿਲੇ ਬਰਦਾਸ਼ਤ ਆ ਔਰ ਬਿਲਕੁਲ ਹੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਦੂਸਰੀ ਇੱਕ ਚੀਜ਼ ਤੁਸੀਂ ਦੇਖੋ ਕਿ ਵੀ ਇਹ ਲੋਕ ਜਿਹੜੇ ਆ, ਕਿ ਮੈਂ ਇਹਨਾਂ ਨੂੰ ਇਹ ਵੀ ਪੁੱਛਣਾ ਚਾਹਾਂਗਾ ਕਿ ਇਹ ਪ੍ਰੋਪਰ ਸਨਾਤਨੀ ਹੈ? ਕਿਉਂਕਿ ਵੇਖਿਆ ਕੀ ਜਾ ਰਿਹਾ ਵਾ, ਤੁਸੀਂ ਇਹਨਾਂ ਦੀ ਆਈਡੀਆਂ ਚੈੱਕ ਕਰੋ। ਤੁਸੀਂ ਜਦੋਂ ਵੀ ਇਹ ਮੇਲਾ ਖਤਮ ਹੁੰਦਾ ਵਾ, ਉਸ ਤੋਂ ਬਾਅਦ ਜਿਹੜਾ ਇਹ ਵਸਤਰ ਆਪਣਾ ਸਾਰਾ ਜਿਹੜਾ ਸਮਾਗਮ ਖਤਮ ਕਰਕੇ ਇਹ ਜਾ ਕੇ ਤੇ ਮੁੜ ਕੇ ਪੀਰਾਂ ਦੀਆਂ ਦਰਗਾਹਾਂ ਤੇ ਵੜੇ ਹੁੰਦੇ ਆ। ਕਿਰਨਾ ਕਿਸ ਪ੍ਰਤੀ ਇਹਨਾਂ ਦੀ ਸ਼ਰਧਾ ਵਾ? ਜਾਂ ਤੇ ਇਹਨਾਂ ਦੀ ਸਨਾਤਨ ਨਾਲ ਸ਼ਰਧਾ ਵਾ, ਜਾਂ ਹਨੂਮਾਨ ਜੀ ਦੇ ਨਾਲ ਪ੍ਰਤੀ ਇਹਨਾਂ ਦੀ ਸ਼ਰਧਾ ਵਾ, ਤੇ ਜਾਂ ਫਿਰ ਪੀਰਾਂ ਦੇ ਨਾਲ ਸ਼ਰਧਾ ਵਾ। ਦੋ ਮੈਂ ਇਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਵੀ ਚਲੋ ਸਾਡੇ ਪਰਿਵਾਰ ਆ ਸਾਰਾ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਪਰ ਹਾਂ ਜਿਹੜਾ ਸਨਾਤਨ ਦਾ ਵਿਰੋਧ ਕਰਦਾ ਵਾ, ਸਨਾਤਨ ਸੰਸਕ੍ਰਿਤੀ ਦਾ ਵਿਰੋਧ ਕਰਦਾ ਵਾ, ਜਿਹੜਾ ਉਹਦਾ ਘਾਣ ਕਰਦਾ ਵਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਕਿਉਂਕਿ ਇੱਕ ਕਿਸ਼ਤੀ 'ਚ ਪੈਰ ਰੱਖ ਲਓ, ਦੋ ਕਿਸ਼ਤੀਆਂ 'ਚ ਪੈਰ ਨਾ ਰੱਖੋ। ਜਾਂ ਸਨਾਤਨ ਵੱਲ ਆ ਜਾਓ ਤੇ ਜਾਂ ਪੀਰਾਂ ਵੱਲ ਚੱਲ ਜਾਓ।
ਕੀ ਇਤਰਾਜ਼ ਆ?
ਬਾਹੂਬਲੀ ਦਾ ਇਤਰਾਜ਼ ਹੈ ਜੀ, ਦੇਖੋ ਉੱਤਰ ਪ੍ਰਦੇਸ਼ ਦੇ ਵਿੱਚ ਜੇ ਆਪਾਂ ਪਿਛੋਕੜ ਵੇਖੀਏ, ਅੱਜ ਤੋਂ 10-12 ਸਾਲ ਪਹਿਲਾਂ ਜਦੋਂ ਚੱਲ ਜਾਈਏ ਤੇ ਫਿਲਮਾਂ ਵੀ ਕਈਆਂ ਆਈਆਂ ਸੀ। ਅਪਹਰਨ ਫਿਲਮ ਆਈ ਸੀਗੀ, ਅਪਹਰਨ ਦੇ ਵਿੱਚ ਜਿਹੜਾ ਗੁੰਡਾ ਹੁੰਦਾ ਸੀਗਾ ਨਾ, ਉਹਨੂੰ ਬਾਹੂਬਲੀ ਨੇ ਕਿਹਾ ਜਾਂਦਾ ਸੀਗਾ। ਜਿਹੜਾ ਇੱਕ ਕਿਸੇ ਵੀ ਲੀਡਰ ਦਾ ਜਿਹੜਾ ਇੱਕ ਧਾਕੜ ਨੇਤਾ ਹੁੰਦਾ ਸੀਗਾ, ਜਿਹਨੇ ਖੂਨ, ਮਰਡਰ, ਐਸੀ ਐਕਸਟੋਰਸ਼ਨ ਵਗੈਰਾ ਕਰਨੇ ਹੁੰਦੇ ਸੀਗੇ ਨਾ, ਉਹਨੂੰ ਨਾਂ ਦਿੱਤਾ ਜਾਂਦਾ ਸੀਗਾ ਬਾਹੂਬਲੀ। ਔਰ ਦੂਸਰੇ ਪਾਸੇ ਜਿਹੜੀ ਫਿਲਮ ਆਈ ਆ ਬਾਹੂਬਲੀ, ਔਰ ਇੱਕ ਕਰੈਕਟਰ ਦਾ ਨਾਂ ਸੀਗਾ। ਕਿ ਮਹਾਰਾਜ ਦੀ ਜਿਹੜੀ ਉਹ ਕੰਪੈਰੀਜ਼ਨ ਤੁਸੀਂ ਬਾਹੂਬਲੀ ਨਾਲ ਕੀਤਾ ਕਰ ਰਹੇ ਹੋ? ਕਿਉਂਕਿ ਸਿਰਫ ਜੇ ਆਪਾਂ ਗ੍ਰੰਥ ਵੇਖੀਏ, ਜੇ ਭਗਵਾਨ ਵਾਲਮੀਕੀ ਮਹਾਰਾਜ ਦੀ ਰਮਾਇਣ ਵੇਖੀਏ, ਤਾਂ ਰਮਾਇਣ ਦੇ ਵਿੱਚ ਉਹਨਾਂ ਨੂੰ ਮਹਾਬਲੀ ਕਿਹਾ ਗਿਆ ਵਾ, ਬਾਹੂਬਲੀ ਨਹੀਂ ਕਿਹਾ ਗਿਆ। ਬਾਹੂਬਲੀ ਇੱਕ ਕਰੈਕਟਰ ਦਾ ਨਾਮ ਆ ਜਾਂ ਇੱਕ ਗੁੰਡਾ ਤੱਤਵਾਂ ਦਾ ਨਾਮ ਆ? ਇਹਨਾਂ ਨੂੰ ਖੁਦ ਹੀ ਨਹੀਂ ਪਤਾ ਇਸ ਚੀਜ਼ ਬਾਰੇ। ਤੁਸੀਂ ਜਿਹੜਾ ਮਰਜ਼ੀ ਨਾਂ ਚੁੱਕ ਕੇ ਪਾਈ ਜਾਂਦੇ ਤੇ ਤੁਸੀਂ ਸਮਾਜ ਦੇ ਵਿੱਚ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਇੱਕ ਜਿਹਨਾਂ ਘਰੇ ਝਾਕੀ ਜਾਂਦੀਆਂ ਨੇ, ਵਾਲੇ ਦਾ ਫੇਰਾ ਪੈਂਦਾ, ਉਹਨਾਂ ਦੀ ਕੋਈ ਫੀਸ ਜਾਂ ਉਹਨਾਂ ਦੀ ਕੋਈ ਮਰਿਆਦਾ ਹੋਣੀ ਚਾਹੀਦੀ, ਕਿੰਨੇ ਇਹਨਾਂ ਨੂੰ ਭੇਟਾ ਦੇਣੀ ਚਾਹੀਦੀ ਹੈ?
ਬਿਲਕੁਲ ਜੀ, ਦੇਖੋ ਹਰ ਇੱਕ ਦੀ ਸ਼ਰਧਾ ਵਾ, ਠੀਕ ਹੈ ਜੀ, ਜਿੰਨਾ ਕੋਈ ਆਪਣੀ ਸ਼ਰਧਾ ਦੇ ਅਨੁਸਾਰ ਦੇ ਸਕਦਾ ਵਾ ਉਹ ਦੇ ਦਵੇ। ਕਿਉਂਕਿ ਜਦੋਂ ਵੀ ਝਾਕੀਆਂ ਜਾਂਦੀਆਂ ਵਾ ਨਾ ਜੀ ਘਰਾਂ ਦੇ ਵਿੱਚ, ਉਹਨਾਂ ਵੱਲੋਂ ਫਲ ਫਰੂਟ ਜਿੱਦੀ ਵੀ ਸੇਵਾ, ਜਿੰਨਾ ਵੀ ਕੋਈ ਸਮਰੱਥ ਹੈਗਾ ਵਾ, ਉਹ ਉਹਨਾਂ ਕਰਨਾ ਚਾਹੁੰਦਾ ਵਾ। ਪਰ ਉਹਨਾਂ ਨੂੰ ਲੋਕਾਂ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾਂਦਾ। ਪਿਛਲੇ ਸਮੇਂ 'ਚ ਵੀ ਸਾਨੂੰ ਬਹੁਤ ਇਹ ਚੀਜ਼ਾਂ ਸੁਣਨ ਨੂੰ ਮਿਲੀਆਂ ਸੀਗੀਆਂ ਕਿ ਵੀ ਇਹ ਬਹੁਤ ਹਜ਼ਾਰਾਂ ਲੱਖਾਂ ਦੇ ਵਿੱਚ ਵੀ ਇਹ ਜਿਹੜੀ ਆ ਉਹਨਾਂ ਕੋਲ ਸੇਵਾ ਲਿੱਤੀ ਜਾਂਦੀ ਸੇਵਾ ਦੇ ਨਾਂ ਤੇ। ਪਰ ਮੈਂ ਇਹ ਇੱਕ ਚੀਜ਼ ਕਹਿੰਦਾ, ਚਲੋ ਆਂਦੇ ਆ, ਹਰ ਚੀਜ਼ ਦਾ ਖਰਚਾ ਹੁੰਦਾ ਵਾ, ਪਰ ਇੱਕ ਮਿਨੀਮਾਈਜ਼ ਜਿਹਾ ਹੋਣਾ ਚਾਹੀਦਾ ਵਾ ਤਾਂ ਕਿ ਜਿਹੜਾ ਕਿ ਹਰ ਇੱਕ ਅਫੋਰਡ ਕਰ ਸਕੇ। ਕਿਉਂਕਿ ਇਸੇ ਚੀਜ਼ਾਂ ਤੋਂ ਜਿਹੜਾ ਵਾ ਹਟ ਕੇ ਲੋਕ ਜਦੋਂ ਇਹ ਧਰਮ ਦੇ ਨਾਂ ਤੇ ਜਦੋਂ ਬਿਜ਼ਨਸ ਸ਼ੁਰੂ ਹੋ ਜਾਂਦਾ, ਵਪਾਰ ਸ਼ੁਰੂ ਹੋ ਜਾਂਦਾ ਵਾ ਨਾ, ਫਿਰ ਲੋਕੀ ਫਿਰ ਦੂਸਰੇ ਧਰਮ ਵੱਲ ਚੱਲਣਾ ਚਾਹੁੰਦੇ। ਇਹ ਬੇਸਿਕ ਜਿਹਾ ਰੀਜਨ ਬਣ ਜਾਂਦਾ ਵਾ ਕਨਵਰਜਨ ਦਾ ਕਿ ਛੱਡੋ ਯਾਰ, ਅਸੀਂ ਕੀ ਲੈਣਾ ਵਾ, ਉਧਰ ਵੀ ਰੱਬ ਰੱਬ ਕਰਨੀ, ਇੱਧਰ ਵੀ ਰੱਬ ਰੱਬ ਕਰਨੀ, ਉਧਰ ਤੇ ਖਰਚਾ ਹੀ ਕੋਈ ਨਹੀਂ ਹੈਗਾ, ਹਨਾ। ਸੋ ਇਸ ਕਰਕੇ ਮੈਂ ਲੋਕਾਂ ਨੂੰ ਆਹੀ ਬੇਨਤੀ ਕੀਤਾ ਜਾਂਦਾ ਵਾ ਕਿ ਵੀ ਧਾਰਮਿਕ ਅਨੁਸ਼ਠਾਨਾਂ ਨੂੰ ਜਿਹੜਾ ਵਾ ਨਾ ਉਹ ਸਰਲ ਬਣਾਇਆ ਜਾਵੇ ਤਾਂ ਕਿ ਹਰ ਕੋਈ ਜਿਹੜੀ ਆਪਣੀਆਂ ਮਾਨਤਾਵਾਂ ਨੂੰ ਪੂਰਾ ਕਰ ਸਕੇ, ਆਪਣੀ ਸ਼ਰਧਾ ਪੂਰੀ ਕਰ ਸਕੇ ਔਰ ਸਾਰਿਆਂ ਲਈ ਇੱਕ ਸੁਗਮ, ਇੱਕ ਵਧੀਆ ਮੈਸੇਜ ਆਵੇ। ਕਿਉਂਕਿ
ਇਸ ਬਾਰੇ ਤੁਸੀਂ ਕੋਈ ਦੁਰਗਿਆਣਾ ਮੰਦਰ ਕਮੇਟੀ ਉਹਨਾਂ ਨਾਲ ਗੱਲਬਾਤ ਕਰੋਗੇ, ਕਿਉਂਕਿ ਉੱਥੋਂ ਸ਼ੁਰੂ ਹੁੰਦੀਆਂ ਨੇ ਜਿਹੜੀਆਂ ਝਾਕੀਆਂ?
ਬਿਲਕੁਲ ਜੀ, ਅਸ਼ਨੀਲ ਮਹਾਰਾਜ ਦੇ ਨਾਲ ਆ ਜੀ, ਜਿੱਦਾਂ ਉਹ ਹੁਕਮ ਲਾਣਗੇ, ਜਿਸ ਤਰੀਕੇ ਨਾਲ ਵੀ ਕਰਨਗੇ, ਜੇ ਧਰਨਾ ਲਾਣਗੇ, ਧਰਨੇ ਦੇ ਵਿੱਚ ਵੀ ਅਸੀਂ ਸਮਰਥਨ ਕਰਾਂਗੇ, ਹਰ ਤਰੀਕੇ ਨਾਲ ਸਮਰਥਨ ਕਰਾਂਗੇ। ਕਿਉਂਕਿ ਬਹੁਤ ਜ਼ਿਆਦਾ ਇਸ ਚੀਜ਼ ਦਾ ਨੁਕਸਾਨ ਹੋ ਰਿਹਾ ਵਾ ਸਮਾਜ ਦੇ, ਕਿਉਂਕਿ ਜਿਹੜੀ ਮਹਾਰਾਜ ਦੀ ਅਸਲੀ ਜਿਹੜੀ ਉਹਨਾਂ ਦੀ ਵੇਸ਼ਭੂਸ਼ਾ ਸੀਗੀ ਨਾ ਜੀ, ਉਹਦੇ ਵਿੱਚ ਤੇ ਇੱਕ ਉਹਨਾਂ ਦਾ ਕੇਸਰੀ ਉਹਨਾਂ ਨੇ ਪਾਇਆ ਸੀਗਾ ਬਾਣਾ, ਹਨਾ। ਹੁਣ ਤੁਸੀਂ ਪਿੱਛੇ ਕੁਝ ਸਮੇਂ ਤੋਂ ਵੇਖੋ ਤੇ ਵੀ ਜਿਹੜਾ ਹਰਾ ਵੀ ਪਾਈ ਜਾ ਰਹੇ ਆ, ਨੀਲਾ ਵੀ ਪਾਈ ਜਾ ਰਹੇ ਆ, ਕੋਈ ਹੈ ਹੀ ਨਹੀਂ ਮਰਿਆਦਾ ਕੋਈ, ਕਿਸ ਪਾਸੇ ਨੂੰ ਜਾ ਰਹੇ ਆ। ਔਰ ਤੁਸੀਂ ਵੇਖੋ ਨਾ ਤੇ ਵੀ ਕਈ ਇਲਾਕਿਆਂ ਦੇ ਵਿੱਚ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਹੈਗਾ, ਧਾਰਮਿਕ ਵਿਸ਼ੇ ਆ, ਪਹਿਲਾਂ ਮੈਂ ਸਾਰਾ ਸ਼ਮਾ ਹੀ ਮੰਗਦਾ ਇਸ ਚੀਜ਼ ਦਾ, ਪਰ ਸਿਰਫ ਤੇ ਸਿਰਫ ਇਹ ਬਿਜ਼ਨਸ ਬਣ ਕੇ ਹੀ ਰਹਿ ਚੁੱਕਾ ਵਾ। ਔਰ ਕਈ ਐਸੇ ਸਲਮਸ ਏਰੀਏ ਉਹਨਾਂ ਵਿੱਚ ਵੀ ਬਜਰੰਗੀ ਸੈਨਾ ਬਣਦੀ ਆ ਔਰ ਅੱਧੇ ਨਾਲੋਂ ਜ਼ਿਆਦਾ ਵਿੱਚ ਨਸ਼ੇੜੀ ਹੁੰਦੇ ਆ। ਜੇ ਇਹਨਾਂ ਦੇ ਡੋਪ ਟੈਸਟ ਕਰਾ ਲਓ ਨਾ ਤਾਂ ਮੈਂ ਕਹਿੰਦਾ ਵੀ 70% ਜਿਹੜੇ ਨਾ ਸਾਰੇ ਨਸ਼ੇੜੀ ਵਿੱਚੋਂ ਨਿਕਲ ਕੇ ਆਣੇ ਜੇ।
ਪ੍ਰਸ਼ਾਸਨ ਨੂੰ ਕੀ
ਪ੍ਰਸ਼ਾਸਨ ਕੋਲ ਇੱਕ ਮੰਗ ਕਰਦੇ ਆ ਜੀ ਕਿ ਵੀ ਇੱਕ ਹਿੰਦੂ ਆਸਥਾ ਦਾ ਇੱਕ ਵਿਸ਼ੇ ਆ ਜੀ, ਠੀਕ ਹੈ ਜੀ। ਅਸੀਂ ਪ੍ਰਸ਼ਾਸਨ ਅੱਗੇ ਫੈਕਟ ਰੱਖੇ ਆ ਜੀ ਕਿ ਵੀ ਆਹ ਸਾਡੀਆਂ ਧਾਰਮਿਕ ਮਾਨਿਅਤਾਵਾਂ, ਸਾਡੀਆਂ ਮਰਿਆਦਾਵਾਂ ਜੀ, ਉਸ ਅਕੋਰਡਿੰਗ ਜੇ ਕੋਈ ਕੰਮ ਕਰਦਾ ਵਾ ਤਾਂ ਠੀਕ ਹੈ, ਜਿਹੜੀ ਧਾਰਮਿਕ ਮਰਿਆਦਾ ਦਾ ਘਾਣ ਕਰਦਾ ਵਾ, ਚਾਹੇ ਉਹ ਸਾਡੇ ਸਮਾਜ ਦਾ ਹੀ ਹੋਵੇ, ਉਹ 'ਤੇ ਜਿਹੜੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਹੀ ਚਾਹੀਦੀ ਆ। ਔਰ ਦੂਸਰਾ ਕਿਹਾ ਕੀ ਜਾਂਦਾ ਵਾ, ਜਿਸ ਵੇਲੇ ਜਾਂਦੇ ਆ ਆਪਣੇ ਆਪ ਨੂੰ ਹਨੂੰਮਾਨ ਜੀ ਤੌਰ ਤੇ ਪੂਜ ਜਾਂਦੇ ਆ, ਠੀਕ ਹੈ ਜੀ। ਮੈਂ ਇੱਕ ਗੱਲ ਕਹਿਣਾ ਚਾਹਾਂਗਾ ਜੀ, ਵਾਲਮੀਕੀ ਰਮਾਇਣ ਦੇ ਵਿੱਚ ਵੀ ਇੱਕ ਪ੍ਰਸੰਗ ਆਂਦਾ ਵਾ ਜੀ, ਕਿਉਂਕਿ ਬਾਲੀ ਦਾ ਸੀਗਾ ਨਾ, ਜਿਸ ਵੇਲੇ ਬਾਲੀ ਦੇ ਵਿੱਚ ਬਾਲੀ ਨੂੰ ਵਰਦਾਨ ਸੀਗਾ ਜੀ ਬ੍ਰਹਮਾ ਵੱਲੋਂ ਕਿ ਵੀ ਉਹ ਜਿਹੜੇ ਵੀ ਆਹਮਣੇ ਸਾਹਮਣੇ ਆਂਦਾ ਸੀਗਾ ਨਾ, ਤੇ ਉਹਦੇ 'ਚ ਉਹ ਅੱਧੀ ਸ਼ਕਤੀ ਉਹ 'ਚ ਉਹਦੀ ਖਿੱਚ ਲੈਂਦਾ ਸੀਗਾ। ਉਹ ਜਿਸ ਵੇਲੇ ਹਨੂੰਮਾਨ ਜੀ ਦੇ ਨਾਲ ਆਇਆ, ਉਹਨਾਂ ਦੀ ਸ਼ਕਤੀ ਦਾ ਅੱਧੇ ਤੋਂ ਅੱਧਾ ਪਰਸੈਂਟ ਵੀ ਨਹੀਂ ਉਹਦੇ ਤੋਂ ਆਇਆ ਸੀ ਤੇ ਉਹਦਾ ਸਰੀਰ ਜਿਹੜਾ ਪਾਟਣਾ ਸ਼ੁਰੂ ਹੋ ਗਿਆ ਸੀਗਾ। ਕੀ ਆਮ ਇਨਸਾਨ ਅੱਜ ਦੇ ਸਮੇਂ ਦੇ ਵਿੱਚ ਇੰਨਾ ਸਮਰੱਥ ਹੈ ਵਾ ਕਿ ਵੀ ਉਹ ਹਨੂੰਮਾਨ ਜੀ ਦੀ ਜਿਹੜੀ ਆ ਉਹ ਸ਼ਕਤੀ ਦਾ ਜਿਹੜਾ ਮਾਸਾ ਜਿਹਾ ਵੀ ਉਹਨੂੰ ਸਹਿਣ ਕਰ ਸਕੇ? ਬਿਲਕੁਲ ਨਹੀਂ ਐਸਾ ਹੈਗਾ। ਸਿਰਫ ਤੇ ਸਿਰਫ ਇਹ ਪਖੰਡਵਾਦ ਨੂੰ ਜਿਹੜਾ ਬੜ੍ਹਾਵਾ ਦਿੱਤਾ ਜਾ ਰਿਹਾ ਵਾ। ਤੁਸੀਂ ਬਜਰੰਗੀ ਸੈਨਾ ਬਣੋ, ਤੁਸੀਂ ਸੈਨਾ ਬਣੋ ਉਹਨਾਂ ਦੀ, ਔਰ ਹਨੂੰਮਾਨ ਜੀ ਦਾ ਸਰੂਪ ਨਾ ਧਾਰਨ ਕਰੋ, ਸਿਰਫ ਤੇ ਸਿਰਫ ਤੁਸੀਂ ਬਜਰੰਗੀ ਸੈਨਾ ਬਣੋ। ਕਿਉਂਕਿ ਦੂਸਰੇ ਪਾਸੇ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਜਾਂ ਹੋਰ ਧਰਮਾਂ ਦੀ ਗੱਲ ਕਰੀਏ ਨਾ, ਉਹ ਕਦੀ ਵੀ ਆਪਣੇ ਮਹਾਂਪੁਰਸ਼ਾਂ ਦੀ, ਜਿਹੜਾ 10 ਗੁਰੂ ਸਾਹਿਬਾਨ ਹੈਗੇ ਆ ਜਾਂ ਜਿੰਨੇ ਵੀ ਸ਼ਹੀਦ ਹੋਏ ਆ, ਉਹਨਾਂ ਦਾ ਕੋਈ ਵੀ ਸਰੂਪ ਜਿਹੜਾ ਨਾਲ ਧਾਰਨ ਨਹੀਂ ਕਰ ਸਕਦਾ। ਔਰ ਬਿਲਕੁਲ ਹੋਣਾ ਵੀ ਇਦਾਂ ਹੀ ਚਾਹੀਦਾ ਵਾ, ਕਿਉਂਕਿ ਇੰਨੀ ਇਨਸਾਨ ਦੀ ਜਿਹੜੀ ਸਮਰੱਥਾ ਨਹੀਂ ਹੈਗੀ ਵੀ ਕਿਸੇ ਵੀ ਮਹਾਂਪੁਰਖ ਦੀ ਜਾਂ ਦੇਵੀ ਦੇਵਤਾ ਦੀ ਸਰੂਪ ਧਾਰਨ ਕਰ ਸਕੇ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ। ਸਾਰਾ ਸਾਲ ਅਸੀਂ, ਉਹ ਕਹਿੰਦੇ ਨਾ ਜੀ, 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਵਾਲਾ ਹਿਸਾਬ ਕਰੀਏ ਕਿ ਸਾਰੇ ਸਾਲ ਅਸੀਂ ਗੰਦਮੰਦ ਘੋਲਦੇ ਰਹੀਏ ਤੇ ਐਂਡ ਤੇ ਆ ਕੇ ਅਸੀਂ ਕਹੀਏ ਜੀ ਅਸੀਂ ਬਾਣਾ ਪਾ ਲਿਆ। ਸੋ ਇਹ ਬਿਲਕੁਲ ਨਹੀਂ ਬਰਦਾਸ਼ਤ ਵਾਲੀ ਚੀਜ਼ ਹੈਗੀ। ਔਰ ਆਪ ਨੂੰ ਵੀ ਇਮਾਨਦਾਰੀ ਦੇ ਨਾਲ ਆਪਾਂ ਜੇ ਕੰਮ ਕਰੀਏ ਤੇ ਫਿਰ ਠੀਕ ਆ, ਜੇ ਆਪਾਂ ਬਿਜ਼ਨਸ ਦੇ ਤੌਰ ਤੇ ਕਰਨਾ ਫਿਰ ਗਲਤ ਆ, ਉਸ ਚੀਜ਼ ਦਾ ਵਿਰੋਧ ਕੀਤਾ ਜਾਏਗਾ। ਬਾਕੀ ਜਿੱਦਾਂ ਵੀ ਮਹਾਰਾਜ ਜੀ ਦਾ ਆਦੇਸ਼ ਹੋਏਗਾ, ਜਥੇਬੰਦੀ ਵੱਲੋਂ ਪੂਰਾ ਸਮਰਥਨ ਆ ਜੀ ਉਹਨਾਂ ਨੂੰ। ਇੰਨਾ ਹੀ ਕਹਿੰਦਾ, ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ।